ਦੋਰਾਹਾ ਪੁਲਿਸ ਨੇ ਇਲਾਕੇ ਦੇ ਮਸ਼ਹੂਰ ਪੀਬੀ ਪਚਵੰਜਾ ਰੈਸਟੋਰੈਂਟ ਦੇ ਮਾਲਕ ਨੂੰ ਚੰਡੀਗੜ੍ਹ ਦੀ ਸ਼ਰਾਬ ਸਮੇਤ ਕੀਤਾ ਕਾਬੂ, ਮਾਮਲਾ ਦਰਜ। ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਦੱਸਿਆ ਕਿ ਮੁਖਬਰ ਨੇ ਸੂਚਨਾ ਦਿੱਤੀ ਕਿ ਪੀਬੀ ਪਚਵੰਜਾ ਰੈਸਟੋਰੈਂਟ ਦਾ ਮਾਲਕ ਦਲਜੀਤ ਸਿੰਘ ਬਿੱਟੂ ਨਿਵਾਸੀ ਗੁਰਦਿੱਤਪੁਰਾ ਚੰਡੀਗੜ੍ਹ ਤੋਂ ਸਸਤੇ ਭਾਅ ਸ਼ਰਾਬ ਲਿਆ ਕੇ ਮਹਿੰਗੇ ਭਾਅ ਵੇਚਦਾ ਹੈ, ਜਿਸ ਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਆਰੋਪੀ ਨੂੰ ਕਾਬੂ ਕਰ ਚੌਵੀ ਬੋਤਲਾਂ ਸ਼ਰਾਬ ਬਰਾਮਦ ਕੀਤੀ।
ਐਸਐਚਓ ਸਾਹਿਬ, ਇੱਕ ਸ਼ਰਾਬ ਨਾਲ ਵਿਅਕਤੀ ਕਾਬੂ ਕੀਤਾ ਗਿਆ, ਕੀ ਮਾਮਲਾ ਸੀ?
ਇਹ ਕੱਲ੍ਹ ਸ਼ਾਮ ਨੂੰ ਸਾਨੂੰ ਜੀ ਇੱਕ ਮੁਖਬਰੀ ਹੋਈ ਸੀਗੀ ਕਿ ਇੱਥੇ ਪਿੰਡ ਗੁਰਦਿੱਤਪੁਰੇ ਦੇ ਵਿੱਚ ਇੱਕ ਰੈਸਟੋਰੈਂਟ ਹੈ ਪੀਬੀ ਪਚਵੰਜਾ, ਜਿਹਦਾ ਕਿ ਜਿਹੜਾ ਓਨਰ ਹੈ ਉਹ ਆਪਣੇ ਰੈਸਟੋਰੈਂਟ ਦੀ ਆੜ ਦੇ ਵਿੱਚ ਬੋਟਲ ਬਾਏ ਬੋਟਲ ਜਿਹੜੀ ਹੈ ਕਿ ਇਹ ਚੰਡੀਗੜ੍ਹ ਦੀ ਜਿਹੜੀ ਸ਼ਰਾਬ ਲਿਆ ਕੇ ਉੱਥੇ ਵੇਚ ਰਿਹਾ ਜੀ। ਇਹ ਮੁਖਬਰੀ ਤੇ ਐਕਟ ਕਰਦੇ ਹਾਂ ਸਾਡੀ ਪੁਲਿਸ ਪਾਰਟੀ, ਜਿਸ ਨੂੰ ਕਿ ਏਐਸਆਈ ਹਰਜੀਤ ਸਿੰਘ ਲੀਡ ਕਰ ਰਹੇ ਸੀਗੇ ਜੀ, ਉਹਨਾਂ ਨੇ ਉੱਥੇ ਮੌਕੇ ਤੇ ਜਾ ਕੇ ਰੇਡ ਕੀਤੀ ਅਤੇ ਦੋ ਪੇਟੀਆਂ ਜਿਹੜੀਆਂ ਚੰਡੀਗੜ੍ਹ ਦੀ ਸ਼ਰਾਬ ਹੈ ਉਹ ਰਿਕਵਰ ਕੀਤੀ।
ਸਰ, ਇਹ ਪਤਾ ਲੱਗਿਆ ਜੀ ਇਹ ਸ਼ਰਾਬ ਲੈ ਕੇ ਕਿੱਥੋਂ ਆਇਆ ਸੀਗਾ ਜੀ?
ਇਹ ਚੰਡੀਗੜ੍ਹ ਤੋਂ ਹੀ ਲਿਆਂਦੇ ਨੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਕਿੰਨੀ ਕੁ ਵਾਰ ਲੈ ਕੇ ਆ ਚੁੱਕਿਆ ਇਹ?
ਨਹੀਂ, ਉਹਦੇ ਰਿਗਾਰਡਿੰਗ ਅਸੀਂ ਇਹਨੂੰ ਪੁੱਛਗਿੱਛ ਕਰ ਰਹੇ ਹਾਂ ਜੀ, ਸਾਡੇ ਕੋਲ ਰਿਮਾਂਡ ਤੇ ਦੋਸ਼ੀ।
ਸਰ, ਜਿਹੜੀ ਇਹ ਸ਼ਰਾਬ ਵੇਚ ਕਿੱਥੇ ਰਿਹਾ ਸੀਗਾ ਜੀ?
ਇਹ ਆਪਣੇ ਰੈਸਟੋਰੈਂਟ ਦੇ ਬਾਹਰ ਹੀ ਵੇਚ ਰਹੇ ਸੀ ਜੀ।
ਸਰ, ਇਹ ਤੇ ਕੀ ਕਾਰਵਾਈ ਹੋਈ ਹੈ, ਕਿੰਨੀ ਬਰਾਮਦਗੀ ਹੋਈ ਹੈ ਜੀ?
ਇੱਥੇ ਦੋ ਪੇਟੀਆਂ ਚੌਵੀ ਬੋਤਲਾਂ ਜਿਹੜੀਆਂ ਸ਼ਰਾਬ ਦੀਆਂ ਬਰਾਮਦ ਹੋਈਆਂ ਜੀ ਤੇ ਐਫ I R register ਹੋ ਗਈ ਹੈ ਜੀ under excise act.
ਦੋਰਾਹਾ ਪੁਲਿਸ ਨੇ ਇਲਾਕੇ ਦੇ ਮਸ਼ਹੂਰ ਪੀਬੀ ਪਚਵੰਜਾ ਰੈਸਟੋਰੈਂਟ ਦੇ ਮਾਲਕ ਨੂੰ ਚੰਡੀਗੜ੍ਹ ਦੀ ਸ਼ਰਾਬ ਸਮੇਤ ਕੀਤਾ ਕਾਬੂ, ਮਾਮਲਾ ਦਰਜ। ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਦੱਸਿਆ ਕਿ ਮੁਖਬਰ ਨੇ ਸੂਚਨਾ ਦਿੱਤੀ ਕਿ ਪੀਬੀ ਪਚਵੰਜਾ ਰੈਸਟੋਰੈਂਟ ਦਾ ਮਾਲਕ ਦਲਜੀਤ ਸਿੰਘ ਬਿੱਟੂ ਨਿਵਾਸੀ ਗੁਰਦਿੱਤਪੁਰਾ ਚੰਡੀਗੜ੍ਹ ਤੋਂ ਸਸਤੇ ਭਾਅ ਸ਼ਰਾਬ ਲਿਆ ਕੇ ਮਹਿੰਗੇ ਭਾਅ ਵੇਚਦਾ ਹੈ, ਜਿਸ ਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਆਰੋਪੀ ਨੂੰ ਕਾਬੂ ਕਰ ਚੌਵੀ ਬੋਤਲਾਂ ਸ਼ਰਾਬ ਬਰਾਮਦ ਕੀਤੀ।
ਐਸਐਚਓ ਸਾਹਿਬ, ਇੱਕ ਸ਼ਰਾਬ ਨਾਲ ਵਿਅਕਤੀ ਕਾਬੂ ਕੀਤਾ ਗਿਆ, ਕੀ ਮਾਮਲਾ ਸੀ?
ਇਹ ਕੱਲ੍ਹ ਸ਼ਾਮ ਨੂੰ ਸਾਨੂੰ ਜੀ ਇੱਕ ਮੁਖਬਰੀ ਹੋਈ ਸੀਗੀ ਕਿ ਇੱਥੇ ਪਿੰਡ ਗੁਰਦਿੱਤਪੁਰੇ ਦੇ ਵਿੱਚ ਇੱਕ ਰੈਸਟੋਰੈਂਟ ਹੈ ਪੀਬੀ ਪਚਵੰਜਾ, ਜਿਹਦਾ ਕਿ ਜਿਹੜਾ ਓਨਰ ਹੈ ਉਹ ਆਪਣੇ ਰੈਸਟੋਰੈਂਟ ਦੀ ਆੜ ਦੇ ਵਿੱਚ ਬੋਟਲ ਬਾਏ ਬੋਟਲ ਜਿਹੜੀ ਹੈ ਕਿ ਇਹ ਚੰਡੀਗੜ੍ਹ ਦੀ ਜਿਹੜੀ ਸ਼ਰਾਬ ਲਿਆ ਕੇ ਉੱਥੇ ਵੇਚ ਰਿਹਾ ਜੀ। ਇਹ ਮੁਖਬਰੀ ਤੇ ਐਕਟ ਕਰਦੇ ਹਾਂ ਸਾਡੀ ਪੁਲਿਸ ਪਾਰਟੀ, ਜਿਸ ਨੂੰ ਕਿ ਏਐਸਆਈ ਹਰਜੀਤ ਸਿੰਘ ਲੀਡ ਕਰ ਰਹੇ ਸੀਗੇ ਜੀ, ਉਹਨਾਂ ਨੇ ਉੱਥੇ ਮੌਕੇ ਤੇ ਜਾ ਕੇ ਰੇਡ ਕੀਤੀ ਅਤੇ ਦੋ ਪੇਟੀਆਂ ਜਿਹੜੀਆਂ ਚੰਡੀਗੜ੍ਹ ਦੀ ਸ਼ਰਾਬ ਹੈ ਉਹ ਰਿਕਵਰ ਕੀਤੀ।
ਸਰ, ਇਹ ਪਤਾ ਲੱਗਿਆ ਜੀ ਇਹ ਸ਼ਰਾਬ ਲੈ ਕੇ ਕਿੱਥੋਂ ਆਇਆ ਸੀਗਾ ਜੀ?
ਇਹ ਚੰਡੀਗੜ੍ਹ ਤੋਂ ਹੀ ਲਿਆਂਦੇ ਨੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਕਿੰਨੀ ਕੁ ਵਾਰ ਲੈ ਕੇ ਆ ਚੁੱਕਿਆ ਇਹ?
ਨਹੀਂ, ਉਹਦੇ ਰਿਗਾਰਡਿੰਗ ਅਸੀਂ ਇਹਨੂੰ ਪੁੱਛਗਿੱਛ ਕਰ ਰਹੇ ਹਾਂ ਜੀ, ਸਾਡੇ ਕੋਲ ਰਿਮਾਂਡ ਤੇ ਦੋਸ਼ੀ।
ਸਰ, ਜਿਹੜੀ ਇਹ ਸ਼ਰਾਬ ਵੇਚ ਕਿੱਥੇ ਰਿਹਾ ਸੀਗਾ ਜੀ?
ਇਹ ਆਪਣੇ ਰੈਸਟੋਰੈਂਟ ਦੇ ਬਾਹਰ ਹੀ ਵੇਚ ਰਹੇ ਸੀ ਜੀ।
ਸਰ, ਇਹ ਤੇ ਕੀ ਕਾਰਵਾਈ ਹੋਈ ਹੈ, ਕਿੰਨੀ ਬਰਾਮਦਗੀ ਹੋਈ ਹੈ ਜੀ?
ਇੱਥੇ ਦੋ ਪੇਟੀਆਂ ਚੌਵੀ ਬੋਤਲਾਂ ਜਿਹੜੀਆਂ ਸ਼ਰਾਬ ਦੀਆਂ ਬਰਾਮਦ ਹੋਈਆਂ ਜੀ ਤੇ ਐਫ I R register ਹੋ ਗਈ ਹੈ ਜੀ under excise act.